ਹਾਂਜੀ ਸਾਥੀਓ, ਅੱਜ ਗੱਲ ਕਰਾਂਗੇ ਆਪਾਂ ਕਣਕ ਬਾਰੇ, ਜੋ ਕਿ ਇਸ ਟਾਈਮ ਕਣਕ ਆਪਣੀ ਬਿਲਕੁਲ ਨਿਸਾਰੇ ਦੇ ਕਰੀਬ ਪਹੁੰਚ ਚੁੱਕੀ ਆ, ਵੀ ਹਫ਼ਤੇ ਕੁ ਤੱਕ ਆ ਜਿਹੜੀ ਕਣਕ ਸਿੱਟਾ ਲੈਣਾ ਸ਼ੁਰੂ ਕਰ ਦੂਗੀ। ਉਹਦੇ ਬਾਰੇ ਕੁਛ ਕੁ ਗੱਲਾਂ ਆਪਾਂ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜਾਂ ਆਪਣਾ ਤਜਰਬਾ ਸਮਝ ਲਓ। ਜਿਸ ਤਰ੍ਹਾਂ ਤੁਸੀਂ ਕਣਕ ਦੇਖੋ ਵੀ ਆਪਣੀ ਕਣਕ ਬਿਲਕੁਲ ਆ ਗੋਭ ਦੇ ਨੇੜੇ ਆ ਚੁੱਕੀ ਆ। ਇਹਦੀ ਜਿਹੜੀ ਬਿਜਾਈ ਆ ਉਹ ਸਾਥੀਓ 4 ਨਵੰਬਰ ਦੀ ਆ। ਜਿਸ ਤਰ੍ਹਾਂ ਲਾਸਟ ਅਕਤੂਬਰ ਤੇ ਚੜ੍ਹੇ ਨਵੰਬਰ ਦੀਆਂ ਜਿਹੜੀਆਂ ਬੀਜੀਆਂ ਕਣਕਾਂ ਉਹ ਬਿਲਕੁਲ ਨਿਸਾਰੇ ਤੇ ਆ ਚੁੱਕੀਆਂ। ਇਹਨਾਂ ਬਾਰੇ ਕੁਛ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਜਿਸ ਤਰ੍ਹਾਂ ਜਦੋਂ ਕਣਕ ਨਿਸਾਰੇ ਦੇ ਟਾਈਮ ਪਹੁੰਚਦੀ ਆ ਤੇ ਇੱਥੇ ਆਪਾਂ ਨੂੰ ਘਾਟ ਨਹੀਂ ਕਣਕ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਹੋਣੀ ਚਾਹੀਦੀ, ਕਿਉਂਕਿ ਜੇ ਘਾਟ ਹੋਊਗੀ ਤੇ ਉਹਦੇ ਨਾਲ ਫਿਰ ਆਪਣਾ ਜਿਹੜਾ ਸਿੱਟਾ ਉਹ ਵੀ ਕਮਜ਼ੋਰ ਹੀ ਨਿਕਲੂਗਾ। ਖਾਸ ਕਰਕੇ ਰੇਤਲੀਆਂ ਜ਼ਮੀਨਾਂ ਦੇ ਵਿੱਚ ਆਪਣੇ ਮੈਗਨੀਜ਼ ਦੀ ਘਾਟ ਆਉਂਦੀ ਆ, ਉਹਦਾ ਖਿਆਲ ਜ਼ਰੂਰ ਰੱਖਣਾ ਇਸ ਸਮੇਂ, ਗੋਭ ਦੇ ਸਮੇਂ, ਕਿਉਂਕਿ ਜੇ ਮੈਗਨੀਜ਼ ਦੀ ਘਾਟ ਆ ਗਈ ਤੇ ਬੂਟਾ ਕਮਜ਼ੋਰ ਹੋ ਜਾਣਾ ਤੇ ਕਮਜ਼ੋਰ ਹੋਏ ਬੂਟੇ ਨੇ ਫਿਰ ਸਿੱਟਾ ਵੀ ਕਮਜ਼ੋਰ ਹੀ ਨਿਕਲਣਾ। ਇਸ ਕਰਕੇ ਖਾਸ ਧਿਆਨ ਰੱਖਣਾ ਵੀ ਇਸ ਟਾਈਮ ਆਪਣੀ ਕਣਕ ਆ ਜਿਹੜੀ ਉਹ ਕਮਜ਼ੋਰ ਨਹੀਂ ਹੋਣੀ ਚਾਹੀਦੀ ਤੇ ਰੰਗ ਪੀਲਾ ਨਹੀਂ ਹੋਣਾ ਚਾਹੀਦਾ ਕਣਕ ਦਾ, ਇਹ ਖਾਸ ਧਿਆਨ ਰੱਖਣਾ। ਤੇ ਕਈ ਕਿਸਾਨ ਵੀਰ ਇਸ ਵਕਤ ਆ ਕੇ 13045 ਜਾਂ 52034 ਇਸ ਤਰ੍ਹਾਂ ਦੀਆਂ ਸਪਰੇਆਂ ਕਰਦੇ ਆ। ਸਾਥੀਓ, ਆਪਾਂ ਸਿਫਾਰਸ਼ ਨਹੀਂ ਕਰਦੇ ਕਿਉਂਕਿ ਆਪਾਂ ਇਹ ਸਪਰੇਅ ਨਹੀਂ ਕੀਤੀ ਕਦੇ। ਆਪਾਂ ਤਾਂ ਕੋਸ਼ਿਸ਼ ਕਰੀਦੀ ਆ ਵੀ ਆਪਣਾ ਖਰਚਾ ਘਟੇ, ਤੇ ਖਰਚਾ ਜੇ ਘਟਾਵਾਂਗੇ ਫੇਰ ਹੀ ਆ। ਬਾਕੀ ਰਹੀ ਗੱਲ ਝਾੜ ਦੀ, ਉਹ ਸਾਥੀਓ ਮੌਸਮ ਤੇ ਡਿਪੈਂਡ ਆ। ਜੇ ਮੌਸਮ ਆਪਣਾ ਠੰਡਾ ਰਿਹਾ, ਰਾਤ ਦੇ ਤਾਪਮਾਨ ਡਾਊਨ ਰਹੇ ਤੇ ਐਟੋਮੈਟਿਕ ਹੀ ਆਪਣਾ ਝਾੜ ਵੱਧ ਜਾਣਾ। ਹਾਂ, ਇਸ ਚੀਜ਼ ਦਾ ਖਿਆਲ ਜ਼ਰੂਰ ਰੱਖਣਾ ਵੀ ਆਪਣੇ ਮੈਗਨੀਜ਼ ਦੀ ਘਾਟ ਨਾ ਹੋਵੇ, ਕਿਉਂਕਿ ਜਿਹੜੀਆਂ ਰੇਤਲੀਆਂ ਜ਼ਮੀਨਾਂ ਉਹਨਾਂ 'ਚ ਮੈਗਜ਼ੀਨ ਦੀ ਘਾਟ ਆਉਂਦੀ ਆ। ਤੇ ਜਿਸ ਤਰ੍ਹਾਂ ਮਾਝਾ ਏਰੀਆ ਹੋ ਗਿਆ, ਇੱਧਰ ਪੱਕੀਆਂ ਜ਼ਮੀਨਾਂ, ਇੱਧਰ ਮੈਗਨੀਜ਼ ਦੀ ਘਾਟ ਨਹੀਂ ਆਉਂਦੀ। ਇਹ ਗੱਲ ਦਾ ਖਾਸ ਕਰਕੇ ਧਿਆਨ ਰੱਖਣਾ। ਇਸ ਸਮੇਂ ਆਪਾਂ ਜਦੋਂ ਗੋਭ ਤੇ ਕਣਕ ਆਉਂਦੀ ਆ, ਇੱਕ ਸਪਰੇਅ ਮੈਗਨੀਜ਼ ਦਾ ਜ਼ਰੂਰ ਕਰਨਾ। ਨਾਲ ਤੁਸੀਂ ਯੂਰੀਆ ਐਡ ਕਰ ਸਕਦੇ ਹੋ 2 ਕਿਲੋ, 3 ਕਿਲੋ, ਤੁਹਾਡੀ ਇੱਛਾ ਵਾ ਜਿੰਨੀ ਤੁਸੀਂ ਪਾਉਣੀ ਚਾਹੁੰਦੇ ਹੋ। ਤੇ ਹੋਰ ਨਹੀਂ ਆਪਾਂ ਕਿਸੇ ਵੀ ਚੀਜ਼ ਦੀ ਸਿਫਾਰਸ਼ ਕਰਦੇ ਵੀ ਇਹ ਕਰੋ। ਇਸ ਬਸ ਸਿਰਫ ਮੈਗਨੀਜ਼ ਹੀ ਆਪਾਂ ਨੂੰ ਆ ਜਿਹੜੀ ਐਂਡ ਤੇ ਆ ਕੇ ਝਾੜ ਦਾ ਆਪਣਾ ਨੁਕਸਾਨ ਕਰਦੀ ਆ, ਇਹ ਜ਼ਰੂਰ ਖਿਆਲ ਰੱਖਣਾ। ਕਈ ਵਾਰ ਕਈ ਕਿਸਾਨ ਵੀਰ ਕਹਿ ਦਿੰਦੇ ਆ ਵੀ ਲਾਸਟ ਟਾਈਮ ਆ ਗਿਆ ਯਾਰ, ਹੁਣ ਤਾਂ ਕਣਕ ਨਿੱਸਰ ਜਾਣੀ ਆ ਤੇ ਹੁਣ ਆਪਾਂ ਨੂੰ ਸਪਰੇਅ ਦੀ ਕੀ ਲੋੜ ਆ। ਪਰ ਇਹ ਮੈਗਨੀਜ਼ ਦਾ ਖਾਸ ਧਿਆਨ ਰੱਖਣਾ, ਕਿਉਂਕਿ ਜੇ ਬੂਟਾ ਤੰਦਰੁਸਤ ਹੋਊਗਾ ਤੇ ਸਿੱਟਾ ਤੰਦਰੁਸਤ ਨਿਕਲੂਗਾ, ਤੇ ਜੇ ਮੈਗਨੀਜ਼ ਦੀ ਘਾਟ ਕਾਰਨ ਉਹ ਬੂਟਾ ਕਮਜ਼ੋਰ ਹੋ ਗਿਆ ਤੇ ਫਿਰ ਝਾੜ ਤਾਂ ਅੱਗੇ ਸਾਥੀਓ ਜ਼ਰੂਰ ਘਟੂਗਾ। ਇਸ ਗੱਲ ਦਾ ਜ਼ਰੂਰ ਖਿਆਲ ਰੱਖਣਾ। ਤੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜੇ ਕੋਈ ਆਪਾਂ ਨੂੰ ਫੇਸਬੁੱਕ ਤੇ ਦੇਖਦਾ ਪਿਆ, ਆਪਣਾ ਪੇਜ ਫੋਲੋ ਕਰ ਲਓ। ਜੇ ਕੋਈ YouTube ਤੇ ਦੇਖਦਾ ਪਿਆ ਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਠੀਕ ਆ ਸਾਥੀਓ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।